नमस्कार जी न्यूज़ मीडिया देख रहे हैं आप जी न्यूज़ मीडिया के स्क्रीन पर जो आप डरे और सहमे से चेहरे देख रहे हैं ये आज घर में फिरौती की काल आई है एक बहुत बड़े रकम की फिरौती की काल और वो रकम ना देने पर जान से मारने की धमकी क्या है पूरा मामला आओ देखते हैं मेरा नाम सरजीत सिंह है सर की इंसीडेंट हुआ जीडे फायरिंग की सर मैंने ना 17 April 2021 ਨੂੰ ਧਮਕੀਆਂ ਆਈਆਂ ਬਾਰੂ ਫੋਨ ਜਿਹੜਾ ਮੈਨੂੰ ਪਹਿਲਾਂ ਆਇਆ ਹਰਿੰਦਰ ਸਿੰਘ ਹਰਿੰਦੇ ਦਾ ਆਇਆ ਉਹਨੇ ਆਪਣੇ ਆਪ ਨੂੰ ਹਰਿੰਦਰ ਸਿੰਘ ਰਿੰਦਾ ਦੱਸਿਆ ਪਰ ਮੈਨੂੰ ਨਹੀਂ ਪਤਾ ਕਿ ਕੌਣ ਹੈ ਕੌਣ ਨਹੀਂ ਕੋਈ ਵੀਡੀਓ ਕਾਲ ਨਹੀਂ ਹੋਈ WhatsApp ਕਾਲ ਆਈ ਹੈ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੇਰੇ ਕੋਲ 5 ਕਰੋੜ ਰੁਪਇਆ ਲੈਣਾ ਤੈਨੂੰ ਸੇਵਾ ਲਈ ਹੈ ਮੈਂ ਕਿਹਾ ਵੀ ਮੈਂ ਗਰੀਬ ਬੰਦਾ ਮੈਂ ਤੁਹਾਨੂੰ 5 ਕਰੋੜ ਰੁਪਇਆ ਕਿੱਥੋਂ ਲਵਾਂਗਾ ਵਪਾਰੀ ਬੰਦੇ ਆ ਕਾਰੋਬਾਰ ਹੈ ਤੁਹਾਨੂੰ ਪਤਾ ਕਾਰੋਬਾਰਾਂ 'ਚ ਪੈਸੇ ਮਾੜੇ-ਕੋਟੇ ਲੱਗੇ ਹੁੰਦੇ ਆ ਤੇ ਔਰ ਤੋਂ ਬਾਅਦ ਮੈਂ ਫਿਰ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ ਉਹਨਾਂ ਨੇ ਮਕਦਮਾ ਨੰਬਰ 32 ਜਿਹੜਾ 24 ਉਹਨਾਂ ਦਰਜ ਕੀਤਾ ਉਹਨਾਂ ਖਿਲਾਫ ਔਰ ਤੋਂ ਬਾਅਦ ਫਿਰ ਮੈਨੂੰ ਕੱਲਾਂ ਆਉਂਦੀਆਂ ਰਹੀਆਂ ਵੀ ਆਹ ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ ਜੇ ਤੂੰ ਪੈਸੇ ਨਾ ਦਿੱਤੇ ਤੈਨੂੰ ਮਾਰ ਦੇਣਾ ਤੇਰੇ ਪਰਿਵਾਰ ਨੂੰ ਮਾਰ ਦੇਣਾ ਤੇ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ ਮੈਂ ਫਰੋਤੀ ਮੰਗੀ ਦੀ ਫਰੋਤੀ ਮੰਗੀ ਗਈ ਜੀ ਆਂਦੇ ਤੁਹਾਡੇ ਕੋਲ 5 ਕਰੋੜ ਲੈਣਾ ਬਸ ਇਹ ਕਿੰਨੇ ਦਿਨਾਂ ਤੋਂ ਤੁਹਾਨੂੰ ਇਹ ਇਹ ਸਰ ਮੈਨੂੰ 17 4 2024 ਤੋਂ ਹੰਡੀਆਂ ਧਮਕੀਆਂ ਹੋਰ ਤੋਂ WhatsApp ਤੇ ਕੋਲਿੰਗ ਕਰਦਾ ਜਾਂ ਉਸ ਤਰ੍ਹਾਂ ਨਾ ਨਾ WhatsApp ਕਾਲ ਕਰਦਾ ਜੀ ਹਾਂ ਨੰਬਰ ਇੱਥੋਂ ਦਾ ਨਾ ਨਾ ਨੰਬਰ ਬਾਹਰ ਦਾ ਜੀ ਜਿਹੜਾ ਨਾਮ ਲਿੰਦਾ ਉਹ ਇੱਕੋ ਬੰਦੇ ਦਾ ਨਹੀਂ ਨਹੀਂ ਸਰ ਜਿਹੜਾ ਪਹਿਲਾਂ ਨਾਮ ਲਿਆ ਉਹਨੇ ਕਿਹਾ ਮੈਂ ਰਿੰਦਰ ਸਿੰਘ ਰਿੰਦਾ ਬੋਲਦਾ ਔਰ ਤੋਂ ਬਾਅਦ ਹਰਪ੍ਰੀਤ ਸਿੰਘ ਹੈ ਮੇਰੇ ਸਾਡੇ ਪਿੰਡ ਦੇ ਲਾਗੇ ਦਾ ਮੁੰਡਾ ਆ ਉਨਾਂ ਵੀ ਉਨਨੇ ਵੀ ਫੋਨ ਕੀਤਾ ਕਿ ਤੈਨੂੰ ਬਾਬੇ ਨੇ ਕਿਹਾ ਪੈਸੇ ਦੇਣੇ ਪੈਣੇ ਆ ਬਾਬੇ ਨੇ ਡਿਊਟੀ ਲਈ ਆ ਤੇਰ ਕੋ ਪੈਸੇ ਲੈਣੇ ਲੈਣੇ ਆ ਮੈਂ ਉਹਨੂੰ ਕਾਫੀ ਵਾਸਤਾ ਪਾਇਆ ਕਿ ਪੰਜਾਬ ਦੇ ਜਨਤਾ ਪੰਜਾਬ ਦੀ ਨਵੀਂ ਪਨੀਰੀ ਜਿਹੜੀ ਆ ਇਹਨਾਂ ਕਾਰਨਾ ਕਰਕੇ ਅੱਗੇ ਸਾਰਾ ਪੰਜਾਬ ਛੱਡ ਕੇ ਬਾਹਰ ਧੱਕੇ ਖਾਂਡ ਲਈ ਆ ਹੁਣ ਬੜੇ ਅੱਛਾ ਦਾ ਵੀ ਕੀ ਹਾਲ ਆ ਕਿਸ ਨੂੰ ਕੰਮ ਨਹੀਂ ਮਿਲਦਾ ਕੋਈ ਫੁੱਟ ਪਾਥਾਂ ਤੇ ਸੌਂਡਿਆ ਕੋਈ ਜੰਗਲਾਂ 'ਚ ਸੌਂਡਿਆ ਕੋਈ ਭੁੱਖਾ ਰਹਿ ਕੇ ਗੁਜ਼ਾਰਾ ਕਰਨ ਡਿਆ ਕੋਈ ਆਤਮ ਹੱਤਿਆ ਕਰਨ ਡਿਆ ਕਿੰਨਾ ਕੁਝ ਹੋਣ ਡਿਆ ਪਰ ਮੈਂ ਬੜੇ ਵਾਸਤੇ ਪਾਇ ਉਹਨਾਂ ਮੇਰਾ ਨਹੀਂ ਸੁਣਿਆ ਫਿਰ ਮੈਨੂੰ ਬਾਰ-ਬਾਰ ਫੋਨ ਕਰੀ ਗਏ ਫਿਰ ਮੈਂ ਐਸਐਸਪੀ ਸਾਹਿਬ ਨੂੰ ਦੁਬਾਰਾ ਰਿਕੁਐਸਟ ਕੀਤੀ ਉਹਨਾਂ ਨੇ ਮੈਨੂੰ ਦੋ ਗਨਮੈਂਦ ਦਿੱਤੇ ਠੀਕ ਹੈ ਜੀ ਹੁਣ ਕੱਲ ਦੀ ਗੱਲ ਆ ਕੱਲ ਮੈਂ ਆਪਣੀ ਦੁਕਾਨ ਬਧਾਈ 7 ਵਜੇ ਸਵਾ 7 ਵਜੇ ਕਿਸੇ ਦੇ ਤੁਹਾਡੀ ਦੁਕਾਨ ਮੇਰੀ ਮੈਂ ਵਸੀਕਾਂ ਵੀ ਇਸ ਤਰ੍ਹਾਂ ਕੰਮ ਕਰਦਾ ਨਾਲ ਮੇਰੇ ਕੋ ਗੈਸ ਏਜੰਸੀ ਆ ਨਾਲ ਮੇਰਾ ਅਰਥ ਦਾ ਕੰਮ ਆ ਨਾਲ ਮੇਰਾ ਖੇਤੀਬਾੜੀ ਦਾ ਕੰਮ ਆ ਮੇਰਾ ਇੱਕ ਬੇਟਾ ਹੈ ਠੀਕ ਹੈ ਜੀ ਉਹ ਐਡਵੋਕੇਟ ਹੈ ਵਕੀਲ ਕੋਰਸ ਕਰਨ ਦੇ ਆ ਤੇ ਬਾਸ ਮੈਨੂੰ ਇਹ ਹੋ ਆਂਦੇ ਤੇਰਾ ਮੁੰਡਾ ਮਾਰ ਦੇਣਾ ਤੇ ਰਾਤੀ ਮੈਂ ਜਦੋਂ ਮਤਲਬ ਕਿ ਤੁਹਾਨੂੰ ਜਾਨਮਾਰ ਹਾਂ ਜਾਨਾਂ ਸਤੋਂ ਹੀ ਮਿਲਦੀਆਂ ਆ ਰਹੀਆਂ ਪਹਿਲਾਂ ਤੋਂ ਮਿਲਦੀਆਂ ਆ ਰਹੀਆਂ ਜੀ ਤੇ ਤੇ ਹੁਣ ਜਿਹੜੀ ਤੁਹਾਡੇ ਗੋਲੀ ਲੱਗੀ ਹੈ ਕਿਸ ਤਰ੍ਹਾਂ ਲੱਗੀ ਹੈ ਇਹ ਸਰ ਮੈਂ ਜਦੋਂ ਜਦੋਂ ਮੈਂ ਆਪਣਾ ਗੇਟ ਬੰਦ ਕਰਨ ਲੱਗਾ ਮਗਰੋਂ ਮੋਟਰਸਾਈਕਲ ਤੇ ਦੋ ਮੁੰਡੇ ਆਏ ਆ ਉਹਨਾਂ ਦੋ ਗੋਲੀਆਂ ਮਾਰੀਆਂ ਇੱਕ ਬੁਰਜੀ ਨਾਲ ਲੱਗੀ ਆ ਇੱਕ ਮੇਰੇ ਇਥੋਂ ਲੱਗ ਕੇ ਪੱਟ ਦੇ ਵਿੱਚੋਂ ਕਰਾਸ ਕਰ ਗਈ ਤੇ ਜਮਨੇ ਨਿਕਲ ਗਈ ਗੋਲੀ ਲੱਤ 'ਚ ਵੱਜ ਗਈ ਉਸ ਤੋਂ ਬਾਅਦ ਮੈਨੂੰ ਉਸੇ ਵੇਲੇ ਪੁਲਿਸ ਐਸ ਐਚਓ ਸਾਹਿਬ ਡੀ ਐਸ ਪੀ ਸਾਹਿਬ ਭੌਂਕੇ ਤੇ ਪਹੁੰਚ ਗਏ ਥੋੜ ਚੰਦ ਮਿੰਟਾਂ ਚ ਬਬਲ ਕੋਈ ਇਕੱਠੀ ਹੋਈ ਮੈਨੂੰ ਦਾਵਾ ਦਾ ਉਹਨਾਂ ਨੇ ਸਰਕਾਰੀ ਹਸਪਤਲ ਖੜਿਆ ਉੱਥੋਂ ਮੈਨੂੰ ਅੰਮ੍ਰਿਤਸਰ ਰੈਫਰ ਕਰਤਾ ਠੀਕ ਹੈ ਜੀ ਜਦੋਂ ਮੈਂ ਰਸਤੇ ਜਾ ਰਿਹਾ ਹਾਂ ਮੇਰੇ ਤੇ ਗੋਲੀ ਚੱਲਣ ਤੋਂ ਬਾਅਦ ਮੈਨੂੰ 15 ਮਿੰਟਾਂ ਬਾਅਦ ਫੋਨ ਆਇਆ ਦੁਬਾਰਾ ਹਰਪ੍ਰੀਤ ਸਿੰਘ ਹੈਪੀ ਦਾ ਉਹਨੇ ਮੈਨੂੰ ਕਿਹਾ ਕਿ ਮੈਂ ਬਚ ਗਿਆ ਮੈਂ ਕਿਹਾ ਤੂੰ ਮਾਰਤਾ ਮੈਨੂੰ ਗੁਰੂ ਰਾਮਦਾਸ ਬੱਪਾ ਬੁੱਢਾ ਸਾਹਿਬ ਜੀ ਨੇ ਕਿਰਪਾ ਕਰਕੇ ਰੱਖ ਲਿਆ ਠੀਕ ਹੈ ਜੀ ਤੁਹਾਡੇ ਵੱਲੋਂ ਕੋਈ ਕਸਰ ਨਹੀਂ ਰਹੀ ਫਿਰ ਉਹਨੇ ਮੈਨੂੰ ਕਿਹਾ ਹੁਣ ਤੇਰਾ ਮੁੰਡਾ ਮਾਰਨਾ ਜਿੰਨੀ ਸਕਿਉਰਿਟੀ ਲੈਣੀ ਉਹ ਜੋ ਲੈਣਾ ਹੀ ਲੱਲਾ ਸ ਮੈਂ ਇਹਨੂੰ ਫਰੋਤੀ ਮੰਗਦੇ ਦਾ ਫਰੋਤੀ ਮੰਗਦੇ ਆ ਮੈਂ ਭਗਵੰਤ ਮਾਨ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜੋਗੀ ਸਰਕਾਰ ਵਾਂਗੂ ਇਹਨਾਂ ਨੂੰ ਘਰੋਂ ਕੱਢ ਕੱਢ ਕੇ ਮਾਰੋਗੇ ਤੇ ਪੰਜਾਬ ਬਚਣਾ ਨਹੀਂ ਤੇ ਪੰਜਾਬ ਦੇ ਵਿੱਚ ਨਾ ਕੋਈ ਵਪਾਰੀ ਰਹਿਣਾ ਜੇ ਤੇ ਨਾ ਕੋਈ ਚੰਗਾ ਬੱਚਾ ਰਹਿਣਾ ਜੇ ਤੇ ਨਾ ਆਤਮਾਨ ਤੇ ਕਹਿ ਰਹੇ ਜੀ ਆਪਾਂ ਜਿਹੜੇ ਗੈਂਗਸਟਰ ਆ ਉਹਨਾਂ ਨੂੰ ਫੜ ਰਹੇ ਆ ਫਰੋਤੀ ਮੰਗਦੇ ਸਰ ਕੋਈ ਸਾਰਾ ਫਿਰ ਸਾਰੇ ਨਹੀਂ ਨਹੀਂ ਸਾਰਾ ਮੈਂ ਜੇ ਮੈਨੂੰ ਮੈਂ ਕੱਲ ਮਰ ਜਾਂਦਾ ਜਾਂ ਮੇਰੇ ਪਰਿਵਾਰ ਦਾ ਕੋਈ ਮੈਂਬਰ ਮਰ ਜਾਂਦਾ ਤਕਿੰ ਕਿ ਫੜਿਆ ਵੇਖਣਾ ਕੋਈ ਵੇਖਣਾ ਤੁਹਾਡੀ ਮੰਗ ਕੀ ਆ ਤੁਸੀਂ ਮੇਰੀ ਮੰਗ ਸਰ ਮੈਂ ਮੇਰੇ ਪੂਰੇ ਇਲਾਕੇ ਚੋਂ ਮੀਨ ਪਤਾ ਕਰ ਸਕਦੇ ਜੇ ਅਸੀਂ ਪੂਰੀ ਪਬਲਿਕ ਸਰਵੈਂਟਾਂ ਲੋਕਾਂ ਨੂੰ ਰੁਜ਼ਗਾਰ ਵੀ ਦਿੱਤਾ ਆ ਆਪਣਾ ਕੰਮ ਵੀ ਕਰਦੇ ਆ ਲੋਕਾਂ ਦੀ ਵੇਲੇ-ਵੇਲੇ ਨੁਮਾਂਡ ਵੀ ਪੂਰੀ ਕਰਦੇ ਆ ਪਰ ਜੋ ਮੇਰੇ ਨਾਲ ਹੋ ਰਿਹਾ ਆ ਬਹੁਤ ਗਲਤ ਆ ਕਿਉਂਕਿ ਇਹ ਮੇਰਾ ਕੋਈ ਵੀ ਨੁਕਸਾਨ ਕਰ ਸਕਦੇ ਆ ਪਰ ਹੁਣ ਮੈਂ ਮੇਰੀ ਤੁਹਾਡੀ ਕਿਸੇ ਨਾ ਕੋਈ ਲਗੜਾ ਮੇਰੀ ਸਰ ਕਿਸੇ ਨਾ ਕੋਈ ਲਗੜਾ ਟ ਨਹੀਂ ਮੈਂ ਕਦੇ ਵੀ ਕਿਸੇ ਨਾ ਮਾਰਾ ਨਹੀਂ ਚੰਗਾ ਨਹੀਂ ਆਪਣੀ ਮੈਨੂੰ ਕਿਸੇ ਨੇ ਕੋਈ ਮੇਰੀ ਸਰ ਜ਼ਿੰਦਗੀ ਚ ਮੈਨੂੰ ਪਹਿਲੀ ਧਮਕੀ ਆਈ ਹੈ ਜਿਹੜਾ ਮੈਨੂੰ ਇੰਨਾ ਦੇ ਮੈਂਟਲੀ ਤੌਰ ਤੇ ਵੀ ਅਫਸਰਟ ਕਰਦਾ ਸਰ ਇਹਨਾਂ ਨੇ ਗੋਲੀਆਂ ਮਾਰੀ ਤਾਂ ਸਿਕਿਉਰਟੀ ਕਿੱਥੇ ਸੀ ਜਦੋਂ ਸਰ ਉੱਥੇ ਮੇਰੀ ਸਿਕਿਉਰਟੀ ਮੁੰਡਾ ਉੱਥੇ ਲੱਗੇ ਸੀ ਪਰ ਉਸ ਰੋਡ ਵਗਦਾ ਹੋਣ ਕਰਕੇ ਅਸੀਂ ਗੋਲੀ ਨਹੀਂ ਚਲਾਈ ਉਸੇ ਵੇਲੇ ਭੱਜ ਕੇ ਚੱਲਦੇ ਮੋਟਰਸਾਈਕਲ ਤੇ ਉਹਨਾਂ ਨੇ ਗੋਲੀਆਂ ਮਾਰੀਆਂ ਅੱਛਾ ਖਲੋਤੇ ਨਹੀਂ ਚੱਲ ਨਹੀਂ ਨਹੀਂ ਖਲੋਤੇ ਮੂਵਲੇਟ ਹੈ ਮੂਵਲੇਟ ਹੈ ਮੂਵ ਬੰਨੇ ਕੋਈ ਸੀਸੀਟੀਵੀ ਸਾਹਮਣੇ ਆਈ ਸੀਸੀਟੀਵੀ ਸਰ ਮੇਰੇ ਜਿਹੜੇ ਘਰ ਗੈਮਰੇ ਲੱਗੇ ਆ ਉਹਨਾਂ ਦੀ ਫਿਰ ਐਸਐਸਪੀ ਸਾਹਿਬ ਗਏ ਉਹਨਾਂ ਨੇ ਮੁਲਾਜ਼ਮਾਂ ਨੇ ਜਿਹੜੀ ਉਹਦਾ ਜਿਹੜਾ ਹੁੰਦਾ ਜਿੱਥੇ ਰਿਕਾਰਡ ਹੁੰਦੀ ਹੈ ਉਹ ਲੈ ਲਿਆ ਡੀਵੀਆਰ ਉਹਨਾਂ ਨੇ ਲੈ ਲਿਆ ਬਾਕੀ ਉਹ ਪੂਰੀ ਕਾਰਵਾਈ ਕਰ ਰਹੇ ਆ ਮੇਰੇ ਘਰ ਵੀ ਉਹਨਾਂ ਨੇ ਸਿਕਿਉਰਟੀ ਲਾਈ ਆ ਠੀਕ ਹੈ ਜੀ ਤੇ ਮੈਂ ਇਹੋ ਹੀ ਮੰਗ ਕਰਦਾ ਮੈਂ ਤੇ ਸਭ ਤੋਂ ਪਹਿਲੀ ਤਾਂ ਮੈਂ ਇਹ ਮੰਗ ਕਰਦਾ ਵੀ ਮੇਰੀ ਕੋਈ ਪ੍ਰੋਬਲਮ ਨਹੀਂ ਆ ਮੈਂ ਪੰਜਾਬ ਦੇ ਵਸਨੀਕਾਂ ਨੂੰ ਜਿਹੜੇ ਬੱਚੇ ਆ ਜਾਂ ਜਿਹੜੇ ਕਾਰੋਬਾਰਾਂ ਵਾਲੇ ਆ ਜਾਂ ਜਿਹੜੇ ਚੰਗੇ ਵਪਾਰੀ ਆ ਜਿਹੜੇ ਪੰਜਾਬ ਦੇ ਵਿੱਚ ਆਪਣਾ ਕੰਮ ਕਰਕੇ ਤਰੱਕੀਆਂ ਕਰ ਰਹੇ ਉਹਨਾਂ ਨੂੰ ਬਚਾਉਣ ਵਾਸਤੇ ਜੋਗੀ ਸਰਕਾਰ ਵਾਲਾ ਫੈਸਲਾ ਲੈ ਕੇ ਇਹਨਾਂ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਘਰੋਂ ਘੜਕੜ ਮਾਰਿਆ ਜਾਵੇ ਇਹ ਜਿਹੜੇ ਬੰਦੇ ਜਾ ਕੇ ਅਮਰੀਕਾ ਬਹਿ ਕੇ ਇਹਨਾਂ ਦੀਆਂ ਮਾਵਾਂ ਇੱਥੇ ਨੇ ਇਹਨਾਂ ਦੀਆਂ ਭੈਣਾਂ ਇੱਥੇ ਨੇ ਇਹਨਾਂ ਦੇ ਜੀਜੇ ਇੱਥੇ ਨੇ ਇਹਨਾਂ ਦੇ ਸਾਰੇ ਭੈਣ ਭਰਾ ਇੱਥੇ ਨੇ ਉਹਨਾਂ ਨੂੰ ਚੁੱਕ ਕੇ ਜਿਲ੍ਹਾ ਚ ਸਖਤ ਤੋਂ ਸਖਤ ਧਰਮਾਂ ਲਾਗੂ ਹੋ ਗਈ ਸੀ ਸਿਕਿਉਰਿਟੀ ਦਿੱਤੀ ਗਈ ਜੀ ਹੁਣ ਮੇਰੇ ਪਰਿਵਾਰ ਨੂੰ ਸਰ ਮੈਨੂੰ ਅੱਗੇ ਦੋ ਬੰਦੇ ਮਿਲੇ ਸੀ ਮੈਂ ਹੁਣ ਐਸਐਸਪੀ ਸਾਹਿਬ ਤੋਂ ਡੀਜੀਪੀ ਸਾਹਿਬ ਤੋਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਮੰਗ ਕਰਦਾ ਕਿ ਜਿਹੜੀ ਮੈਨੂੰ ਸਿਕਿਉਰਟੀ ਆ ਵੱਧ ਤੋਂ ਵੱਧ ਸਿਕਿਉਰਟੀ ਦਿੱਤੀ ਜਾਵੇ ਤੇ ਚੰਗੇ ਹਥਿਆਰਾਂ ਵਾਲੇ ਵਧੀਆ ਮੁਲਾਜ਼ਮ ਜਿਹੜੇ ਉਹ ਮੈਨੂੰ ਪ੍ਰੋਵਾਈਡ ਕਰਾਏ ਜਾਣ ਤਾਂ ਮੇਰੇ ਮੇਰੀ ਆਉਣ ਵਾਲੇ ਸਮੇਂ 'ਚ ਮੇਰੀ ਜਾਨ ਮਾਲ ਦੀ ਰਾਖੀ ਹੋ ਸਕੇ ਪਰ ਜਿਹੜੇ ਨੰਬਰ ਤੋਂ ਤੁਹਾਨੂੰ ਕਾਲ ਆndi ਬਾੜ ਦੇ ਉਹ ਤੁਸੀਂ ਪ੍ਰਸ਼ਾਸਨ ਨੂੰ ਵੀ ਦਿੱਤੇ ਗਿਆ ਜੀ ਜੀ ਮੈਂ ਜਦੋਂ ਮੈਨੂੰ ਫੋਨ ਆਉਂਦਾ ਰਿਹਾ ਮੈਂ ਉਸੇ ਵੇਲੇ ਮੰਨ ਜੋ ਡੀਐਸਪੀ ਸਾਹਿਬ ਨਾਗਰਾ ਸਾਹਿਬ ਜੀ ਨਹੀਂ ਤੁਸੀਂ ਕਹਿ ਰਹੇ ਅਪ੍ਰੈਲ ਮਹੀਨੇ ਤੋਂ ਤੁਹਾਨੂੰ ਨਹੀਂ ਸਰ ਪੁਲਿਸ ਨੇ ਤੇ ਆਪਣੀ ਪੂਰੀ ਜਿੰਨੀ ਹੋ ਸਕਦੀ ਆ ਕੀਤੀ ਆ ਪਰ ਅਹੀਮੀ ਇਹੋ ਸੋਚਦੇ ਹਾਂ ਕੀਤਾ ਹੁਣ 2 ਮਹੀਨੇ ਹੋਏ ਫੋਨ ਨਹੀਂ ਆਇਆ ਸਿਰਫ ਵੱਖਰੇ ਵੱਖਰੇ ਨੰਬਰਾਂ ਤੋਂ ਫੋਨ ਆਉਂਦਾ ਕਿ ਇੱਕੋ ਨੰਬਰ ਤੋਂ ਤੁਹਾਨੂੰ ਸਰ ਵੱਖੋ ਵੱਖਰੇ ਨੰਬਰਾਂ ਤੋਂ ਜਿਹੜੇ ਵੀ ਮੈਨੂੰ ਨੰਬਰਾਂ ਤੋਂ ਫੋਨ ਆਉਂਦੇ ਮੈਂ ਉਸੇ ਵੇਲੇ ਮੈਂ ਇਹ ਮੈਕ ਨੂੰ ਡਿਸਕਸ ਕਰਦਾ ਉਸੇ ਵੇਲੇ ਰਿਕਾਰਡਿੰਗ ਜੋ ਕੁਝ ਮੇਰੇ ਕੋਲ ਹੈਗਾ ਮੈਂ ਉਹਨਾਂ ਨੂੰ ਦਿੱਤਾ ਮੈਂ ਇਹੋ ਹੀ ਮੰਗ ਕਰਦਾ ਕਿ ਇਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ ਆਪਣੇ ਹਲਕੇ ਦੇ ਕੈਬਨਿਨ ਮਿਨਿਸਟਰ ਐਨਆਰਆਈ ਮਿਨਿਸਟਰ ਸਰਦਾਰ ਕਲਦੀਪ ਸਿੰਘ ਜੀ ਧੰਨਵਾਦ ਆਈ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਗੈਂਗਸਟਰਾਂ ਵਿਰੁੱਧ ਇਹਨਾਂ ਦੇ ਪਰਿਵਾਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇੱਕ ਪੰਜਾਬ ਪੁਲਿਸ ਤੋਂ ਮਾਣਯੋਗ ਡੀਜੀਪੀ ਸਾਹਿਬ ਨੂੰ ਮੰਗ ਕਰਦਾ ਕਿ ਜਿਹੜਾ ਪੁਲਸ ਦੀ ਪ੍ਰੋਟੈਕਸ਼ਨ ਵਧਾਈ ਜਾਵੇ ਨਾਕੇ ਵਗੈਰਾ ਪੂਰੇ ਲਾਏ ਜਾਣ ਜਿਹੜੇ ਮੋਟਰਸਾਈਕਲ ਅਨਨੌਨ ਨੰਬਰ ਅਨਨੌਨ ਲੋਕ ਤੁਰੇ ਫਿਰਦੇ ਆ ਜਿਹੜੇ ਇੱਕ ਦੋ ਚਾਰ ਹਜ਼ਾਰ ਪਿੱਛੇ ਬੰਦਾ ਮਾਰ ਦਿੰਦੇ ਆ ਜਿਵੇਂ ਕਿ ਪਿਛਲੇ ਸਮੇਂ ਦੌਰਾਨ ਆਪਣੇ ਪੰਜਾਬ ਦੀ ਮਹਾਨ ਹਸਤੀ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਇਹਨਾਂ ਨੇ ਕਿੱਡਾ ਤਗੜਾ ਪਾਪ ਕੀਤਾ ਇਸੇ ਤਰ੍ਹਾਂ ਇਹ ਬੰਦੇ ਜਿਹੜੇ ਆ ਇਹਨਾਂ ਮੇਰੀ ਜਾਨ ਲੈਣੀ ਲੈਣੀ ਆ ਮੈਨੂੰ ਪਤਾ ਹੈ ਕਿਉਂਕਿ ਮੈਨੂੰ ਇਹ ਇੰਨਾ ਜ਼ਿਆਦਾ ਮੈਨੂੰ ਹਰਸਲਮੈਂਟ ਕਰ ਰਹੇ ਆ ਗਲਾਂਕਾਰ ਕਰਕੇ ਇਹਨਾਂ ਨੇ ਹੁਣ ਮੈਨੂੰ ਇਹ ਆਂਦੇ ਵੀ ਤੂੰ ਤੇਨੂੰ ਵੀ ਮਾਰਨਾ ਤੇ ਤੇਰੇ ਮੁੰਡੇ ਨੂੰ ਮਾਰਨਾ ਤੇ ਤੇਰੀ ਘਰ ਵਾਲੀ ਨੂੰ ਮਾਰਨਾ ਠੀਕ ਹਾਂਜੀ ਕਰਦੇ ਪੈਸੇ ਮੈਂ ਦੇ ਨਹੀਂ ਸਕਦਾ ਜੀ ਇਹ ਜਿਹੜਾ ਮਾਮਲਾ ਹੈ ਪਰਸੋ ਦੇ ਸਾਡੇ ਧਿਆਨ ਦੇ ਵਿੱਚ ਆਇਆ ਪੁਲਿਸ ਵੱਲੋਂ ਸੌਫਟੀ ਐਕਸ਼ਨ ਕੀਤਾ ਗਿਆ ਜਿਹੜੇ ਵੀ ਬੇਨਵਿੰਦੋੜਾ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਜਿੱਥੇ ਤੱਕ ਇਹਨੇ ਸਿਕਿਉਰਟੀ ਦਾ ਬੰਦਾ ਵਸਤੀਦਲ ਹੈਗੀ ਉਹ ਅਸੀਂ ਐਕਸਟਰਾ ਜਿਹੜੀ ਇਹਨਾਂ ਨੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਕਈ ਜਿਹੜੇ ਹੈ ਇਨਵੈਸਟੀਗੇਸ਼ਨ ਚ ਇਹਨਾਂ ਦੇ ਇਸ ਕੇਸ ਦੇ ਮੁਤਲਕ ਜਿਹੜੇ ਹੈ ਪਹਿਲੇ ਸਾਹਮਣੇ ਆਏ ਨੇ ਬੜੇ ਸੈਂਸਟਿਵ ਪਹਿਲੇ ਸਾਹਮਣੇ ਆਏ ਨੇ ਅਸੀਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਤੇ ਟਾਈਮਲੀ ਜਿਵੇਂ ਜਿਵੇਂ ਤੱਕ ਸਾਹਮਣੇ ਪੇਸ਼ ਹੋਣਗੇ ਆਉਣਗੇ ਇਨਵੈਸਟੀਗੇਸ਼ਨ ਚ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਸੋ ਥੋੜੀ ਜਿਹੀ ਇਹ ਜਿਹੜੀ ਦੂਜੀ ਮਸਲਾ ਕੀ ਸੀ ਕਿਉਂ ਉਹਨਾਂ ਦੇ ਤਹਿਤ ਸੀ ਇਹਨਾਂ ਨੇ ਜਿਹੜੇ ਥ੍ਰੈਟਨਿੰਗ ਜਿਹੜੀ ਕਾਲ ਆਈ ਹੈ ਇਹ ਅਪ੍ਰੈਲ ਮਹੀਨੇ ਦੀ ਗੱਲ ਹੈ ਜਿਹਦੇ ਵਿੱਚ ਨਾ ਇਹਨਾਂ ਤੋਂ ਐਕਸਟਰੈਕਸ਼ਨ ਜਿਹੜਾ ਹੈ ਕਰਨ ਤੇ ਉਹਦੇ ਸਬੰਧ ਚ ਇਹ ਕਾਲ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਸੀ ਸਕਿਉਰਟੀ ਪ੍ਰੋਵਾਈਡ ਕੀਤੀ ਗਈ ਸੀ ਤੇ ਕਾਫੀ ਹੱਦ ਤੱਕ ਜਿਹੜਾ ਹੈ ਇਹਨਾਂ ਦਾ ਜਿਹੜਾ ਹੈ ਦੋ ਤਿੰਨ ਮਹੀਨੇ ਜਿਹੜੇ ਹਨ ਉਹ ਇਹਨਾਂ ਦਾ ਠੀਕ ਰਹਾ ਤੇ ਕੱਲ ਕਿਉਂਕਿ ਇਹ ਥੋੜੀ ਜਿਹੀ ਅਵੇਸੇਪਨ ਵੀ ਸੀ ਕਿ ਥੋੜਾ ਜਿਹਾ ਜਿਹੜੇ ਵੀ ਕਹੀਏ ਕਿ ਟਾਰਗੇਟ ਜਿਹੜਾ ਸੀਗਾ ਉਹ ਇਜ਼ੀਲੀ ਅਪਰੋਚੇਬਲ ਹੋ ਗਿਆ ਉਹਦੇ ਕਰਕੇ ਇਹਨਾਂ ਨੂੰ ਥੋੜੀ ਜਿਹੀ ਪਰੇਸ਼ਾਨੀ ਆਈ ਜੀ ਅਦਰਵਾਇਜ਼ ਇਹ ਇਨਵੈਸਟੀਗੇਸ਼ਨ ਸ਼ੁਰੂ ਤੋਂ ਚੱਲ ਰਹੀ ਹੈ ਪ੍ਰਾਇਰ ਤੋਂ ਸਾਡੀ ਜਿਹੜੀ ਇਨਵੈਸਟੀਗੇਸ਼ਨ ਕਾਫੀ ਆੱਪ ਟੱਕੀ ਹੋ। ਗੋਲੀ ਲੱਗੀ ਉਹਦੀ ਕੰਡੀਸ਼ਨ। ਉਸ ਸਟੇਬਲ ਹੈ ਜੀ ਉਹ ਉਹਨਾਂ ਕੋਈ ਅੱਜ ਨਹੀਂ ਕੋਈ ਪਰਬਲ ਨਹੀਂ ਹੈ ਮੰਨ ਕੇ ਨਹੀਂ ਜਿੱਤ ਗਈ। ਤਾਂ ਕਾਫੀ ਕੁਝ ਕਿਹਾ ਗਿਆ ਹੈ ਜਿਹਦੇ ਵਿੱਚ 1 ਕਰੋੜ ਵੀ ਕਿਹਾ ਗਿਆ ਹੈ। ਬੜਾ ਕੁਝ ਹੈ ਦੇ ਵਿੱਚ। ਜੀ ਜ਼ਿਆਦਾ ਜਨਨ ਮਤਲਬ ਕਿ ਇਸ ਕੇਸ ਨੂੰ ਜਿਹੜਾ ਹੈ ਅਸੀਂ ਸ਼ੁਰੂ ਤੋਂ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨੂੰ ਐਕਸਪੀਡਾਈਟ ਵੀ ਕੀਤਾ ਗਿਆ ਹੈ। ਜੋ ਜੋ ਇਹਦੇ ਪਹਿਲੂ ਜਿੱਥੇ ਜਿੱਥੇ ਇਹਦੇ ਨਾਲ ਜੁੜਦੇ ਨੇ ਉਹ ਸਾਰੇ ਪਹਿਲੂ ਜਿਹੜੇ ਅੱਗੇ ਅਸੀਂ ਇਨਵੈਸਟੀਗੇਸ਼ਨ ਚ ਲੈ ਕੇ ਆ ਰਹੇ ਹਾਂ ਤੇ ਜਲਦੀ ਜਿਹੜਾ ਇਹ ਜਿਹੜਾ ਇਹ ਕੇਸ ਨੂੰ ਟੈਸਟ ਕਰਕੇ ਵਰਤ ਜਦੋਂ ਸਹੀ ਜੀ ਜੀ ਜਦੋਂ ਗੋਲੀ ਚੱਲੀ ਉਸ ਵਕਤ ਸਿਕਿਉਰਟੀ ਉਹਨਾਂ ਦੇ ਨਾਲ ਨਹੀਂ ਸੀ ਇਹ ਸਾਰੇ ਜਿਹੜੀ ਚੀਜ਼ਾਂ ਹੈ ਚੈੱਕ ਕੀਤੀਆਂ ਜਾ ਰਹੀਆਂ ਨੇ ਕਿ ਸਿਕਿਉਰਟੀ ਕਿਉਂਕਿ ਇਹ ਇੱਕ ਘਰ ਦੇ ਵਿੱਚ ਹੀ ਮੌਜੂਦ ਸੀਗੀ ਕੋਈ ਦੁਕਾਨ ਹੈ ਇਹਨਾਂ ਦੀ ਬਿਲਕੁਲ ਨਾਲ ਘਰ ਦੇ ਵਿੱਚ ਹੀ ਦੁਕਾਨ ਬਣੀ ਹੋਈ ਹੈ ਤੇ ਨਾਲ ਹੀ ਇਹਨਾਂ ਤੇ ਸਿਕਿਉਰਟੀ ਵੀ ਸੀ ਉਹ ਉਹ ਪਰਸਨ ਕਿੱਥੇ ਸੀ ਕਰਾਊਡਡ ਕਿਉਂਕਿ ਉਸ ਟਾਈਮ ਜਿਹੜਾ ਹੈ ਕਾਫੀ ਚਹਿਲ ਪਹਿਲ ਹੁੰਦੀ ਹੈ ਲੋਕ ਵੀ ਸੀ ਉਹ ਸਾਰੇ ਪਹਿਲੇ ਜਿਹੜੇ ਸਾਹਮਣੇ ਸਾਡੇ ਆਏ ਨੇ ਇਨਵੈਸਟੀਗੇਸ਼ਨ ਉਹਨਾਂ ਨੂੰ ਪਹਿਲਾਂ ਜਾਂਚ ਕਰਕੇ ਮੋਟਰਸਾਈਕਲ ਸਵਾਰ ਫਾਈਨ ਕਰਕੇ ਉਹਨੂੰ ਤਸੱਲੀ ਪ੍ਰਾਪਤ ਇਹ ਇਹ ਜੋ ਜਿਹੜੀ ਚੀਜ਼ ਆਈ ਹੈ ਕਿ ਉਹ ਬਿਲਕੁਲ ਰੁਕੇ ਨਹੀਂ ਹੈ ਚੱਲਦੇ ਚੱਲਦੇ ਉਹਨੇ ਕਾਰਵਾਈ ਕੀਤੀ ਹੈ ਤੇ ਇਹ ਸਾਰੀ ਚੀਜ਼ ਜਿਹੜੀ ਚੈੱਕ ਕਰ ਰਹੇ ਹਾਂ ਅਸੀਂ ਬੜੀ ਡੀਪਲੀ ਚੈੱਕ ਕਰ ਰਹੇ ਹਾਂ